ਹੁਣ ਬੜੇ ਗੁਰਸਿੱਖ ਬੈਠੇ ਨੇ, ਉਹਨਾਂ ਕਹਿਣਾ ਪਤਾਸੇ ਮਿੱਠੇ ਵਾਸਤੇ ਪਾ ਦਿੱਤੇ, ਕਿਉਂਕਿ ਅੰਮ੍ਰਿਤ ਜਦੋਂ ਛਕਦੇ ਸੀ ਚਿੜੀਆਂ ਲੜ ਪੈਂਦੀਆਂ ਸੀ, ਬਾਜਾਂ ਦੇ ਖੰਭ ਤੋੜ ਦਿੰਦੀਆਂ ਸੀ। ਉਹ ਭਲਿਓ ਕੱਲਾ ਮਿੱਠੇ ਵਾਸਤੇ ਨਹੀਂ ਪਾਏ। ਮਿੱਠਾ ਤੇ ਗੁੜ ਬੜਾ ਸੀ ਉਦੋਂ, ਘਰਾਂ ਘਰਾਂ 'ਚ ਗੁੜ ਨਿਕਲਦਾ ਸੀ, ਘਰ ਘਰ 'ਚ ਗੰਨਾ ਸੀ, ਸ਼ੱਕਰ ਸੀ ਘਰਾਂ ਘਰਾਂ 'ਚ। ਗੁਰੂ ਚਾਹੁੰਦੇ ਗੁੜ ਵੀ ਪਾ ਸਕਦੇ ਸੀ, ਕਿਸੇ ਨੇ ਰੋਕਣਾ ਨਹੀਂ ਸੀ। ਪਰ ਗੁੜ ਬਣਾਉਣ ਵਾਲੇ ਉਹ ਅੱਜ ਵੀ ਤੁਸੀਂ ਵੇਖਿਓ, ਉਹਨਾਂ ਦੇ ਇੱਕੋ ਥਾਈਂ ਹੱਥ ਟਿਕਿਆ, ਇੱਕੋ ਜਿਹੀ ਪੇਸੀ ਹੁੰਦੀ ਹੈ, ਇੱਕੋ ਜਿਹੀ ਢੇਲੀ ਹੁੰਦੀ ਹੈ, ਜੇ ਸ਼ੱਕਰ ਹੈ ਤੇ ਇੱਕੋ ਜਿਹੀ ਹੈ। ਗੁਰੂ ਨੇ ਪਾਏ ਪਤਾਸੇ, ਪਤਾ ਕਿਉਂ? ਪਤਾਸਿਆਂ ਦਾ ਆਕਾਰ ਕਦੀ ਵੀ ਇੱਕੋ ਜਿਹਾ ਨਹੀਂ ਹੁੰਦਾ। 100 ਰੁਪਏ ਦੇ ਪਤਾਸੇ ਖਰੀਦੋ, ਉਹਨਾਂ ਸਾਰਿਆਂ ਦਾ ਆਕਾਰ ਕਿਸੇ ਦਾ ਵੱਡਾ ਹੈ, ਕਿਸੇ ਦਾ ਛੋਟਾ ਹੈ, ਕਿਸੇ ਦਾ ਮੀਡੀਅਮ ਹੈ, ਉਹ ਸਭ ਤਰ੍ਹਾਂ ਦੇ ਆਕਾਰ ਨੇ ਪਤਾਸਿਆਂ ਦੇ ਅੰਦਰ। ਗੁਰੂ ਨੇ ਪਤਾਸੇ ਪਾ ਕੇ ਆਖਿਆ ਇੱਥੇ ਕੋਈ ਵੀ ਆ ਸਕਦਾ ਏ, ਉਹ ਮਜ਼੍ਹਬੀ ਸਿੱਖ ਵੀ ਆ ਸਕਦਾ, ਜੱਟ ਸਿੱਖ ਵੀ ਆ ਸਕਦਾ, ਚਮਿਆਰ ਵੀ ਆ ਸਕਦਾ ਏ, ਘੁਮਿਆਰ ਵੀ ਆ ਸਕਦਾ ਏ, ਇੱਥੇ ਨਾਈ ਵੀ ਆ ਸਕਦਾ ਏ, ਇੱਥੇ ਕੁਛ ਵੀ ਹੋਵੇ, ਗੁਰੂ ਦਾ ਪਿਆਰ ਵਾਲਾ ਹੋਵੇ, ਖੰਡੇ ਬਾਟੇ ਦਾਤ ਲੈਣਾ ਚਾਹੁੰਦਾ ਹੋਵੇ, ਕੋਈ ਵੀ ਆ ਸਕਦਾ ਏ, ਪਰ ਆਪਣਾ ਆਕਾਰ ਖਤਮ ਕਰਨਾ ਪਏਗਾ, ਆਪਣੀ ਜਾਤ ਖਤਮ ਕਰਨੀ ਪਏਗੀ। ਜਿਵੇਂ ਪਤਾਸਿਆਂ ਦਾ ਆਕਾਰ ਪਾਣੀ 'ਚ ਪੈ ਕੇ ਖਤਮ ਹੋ ਗਿਆ, ਕੇਵਲ ਇੱਕੋ ਗੁਣ ਰਹਿ ਗਿਆ, ਮਿਠਾਸ। ਮਿਠਾਸ ਰਹਿ ਗਈ। ਪਤਾਸਿਆਂ ਨੇ ਬਾਹਰੀ ਆਕਾਰ ਖਤਮ ਕਰ ਲਿਆ। ਉਹ ਸਿੱਖੋ ਕਿੱਥੇ ਬੈਠੇ ਜੇ ਅੱਜ? ਅਸੀਂ ਅੰਮ੍ਰਿਤ ਛਕ ਕੇ ਵੀ ਮਜ਼੍ਹਬੀ ਸਿੱਖ ਰਹਿ ਗਏ, ਅੰਮ੍ਰਿਤ ਛਕਿਆ ਜੱਟ ਰਹਿ ਗਏ, ਅੰਮ੍ਰਿਤ ਛਕਿਆ ਭਾਪੇ ਰਹਿ ਗਏ, ਅੰਮ੍ਰਿਤ ਛਕਿਆ ਸੀਂਬੇ ਰਹਿ ਗਏ, ਅੰਮ੍ਰਿਤ ਛਕਿਆ ਨਾਈ ਰਹਿ ਗਏ, ਅੰਮ੍ਰਿਤ ਛਕਿਆ ਘੁਮਿਆਰ ਰਹਿ ਗਏ। ਬਾਹਰੀ ਆਕਾਰ ਖਤਮ ਕਰ ਲਓ, ਇੱਕੋ ਚੀਜ਼ ਰੱਖੋ, ਮਿਠਾਸ, ਕਿਉਂਕਿ ਗੁਰੂ ਮਿੱਠਾ ਬੜਾ ਹੈ। ਮਿੱਠ ਬੋਲੜਾ ਜੀ ਹਰ ਸੱਜਣ, ਹਉ ਸੰਮੜ ਥੱਕੀ ਜੀਉ ਕਦੇ ਨਾ ਬੋਲੇ। ਤੇ ਗੁਰਸਿੱਖ ਗਾਲਾਂ ਕੱਢਦੇ ਚੰਗੇ ਲੱਗਦੇ ਨਹੀਂ, ਗੁਰਸਿੱਖ ਮਾੜਾ ਨਹੀਂ ਬੋਲਦੇ ਚੰਗੇ ਲੱਗਦੇ। ਮਿਠਾਸ ਵਾਲਾ ਗੁਣ, ਪਤਾਸਿਆਂ ਵਾਲਾ ਆਕਾਰ ਬਾਹਰੋਂ ਖਤਮ ਕਰ ਲਓ। ਅੱਜ ਸਾਡੀ ਸਿੱਖੀ ਅੰਦਰ ਦੋ ਚੀਜ਼ਾਂ ਚੱਲਦੀਆਂ ਨੇ, ਉਹ ਕਹਿੰਦੇ ਧਰਮ ਤੇ ਰਾਜਨੀਤੀ ਵੱਖੋ ਵੱਖਰੋ ਕਰ ਦੋ। ਕੌਣ ਸਮਝਾਵੇ? ਹਰਿਮੰਦਰ ਸਾਹਿਬ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਹੈ, ਕੌਣ ਸਮਝਾਵੇ? ਕੌਣ ਸਮਝਾਵੇਗਾ ਸਾਨੂੰ? ਰਾਜ ਬਿਨਾ ਨੈ ਧਰਮ ਚਲੇ ਹੈ। ਜਿਨ੍ਹਾਂ ਦਾ ਰਾਜ ਨਹੀਂ ਹੁੰਦਾ ਉਹਨਾਂ ਦੇ ਚੁਰਾਹੇ 'ਚ ਪੱਗਾਂ ਲਹਿ ਜਾਂਦੀਆਂ ਨੇ। 84 ਹੰਢਾ ਕੇ ਆਏ ਨਾ ਆਪਾਂ, ਉਹਨਾਂ ਗਲ 'ਚ ਟਾਇਰ ਪਾ ਪਾ ਕੇ ਅੱਗ ਲਾ ਗਈ। ਉਹਨਾਂ ਨੇ ਗਲ 'ਚ ਟਾਇਰ ਪਾਉਣ ਲੱਗੇ ਇਹ ਨਹੀਂ ਆਖਿਆ ਇਹ ਜੱਟ ਸਿੱਖ ਹੈ, ਇਹਦੇ ਨਹੀਂ ਪਾਉਣਾ। ਕਹਿੰਦੇ ਨਹੀਂ, ਸਿਰ ਤੇ ਪੱਗ ਬੱਝੀ ਹੈ, ਸਿੱਖੜਾ ਹੀ ਹੈ। ਇਹ ਤਾਂ ਨਹੀਂ ਆਖਿਆ ਨਾ ਇਹ ਮਜ਼੍ਹਬੀ ਸਿੱਖਾਂ ਦਾ ਏ, ਇਹਦੇ ਗਲ 'ਚ ਟਾਇਰ ਨਹੀਂ ਪਾਉਣਾ। ਉਹਨਾਂ ਕਹਿੰਦੇ ਨਹੀਂ, ਸਿਰ ਤੇ ਪੱਗ ਬੱਝੀ ਹੈ।
ਉਹਨਾਂ ਦੀ ਸੋਚ ਮਾਰਨ ਲੱਗਿਆ ਇੱਕ ਹੈ, ਸਾਡੀ ਕਿਉਂ ਵੰਡੀ ਹੋਈ ਪਈ? ਅਸੀਂ ਕਿਉਂ ਨਹੀਂ ਇੱਕ? ਇੱਕ ਥਾਂ ਤੇ ਗੁਰੂ ਬਿਠਾ ਕੇ ਗਿਆ ਸਾਨੂੰ। ਮੈਂ ਫੇਰ ਸ਼ਬਦ ਕਵਾਂ, ਪਤਾਸਿਆਂ ਵਾਲਾ ਗੁਣ ਰੱਖਿਆ, ਬਾਹਰੋਂ ਵੱਖੋ ਵੱਖਰੇ ਆਕਾਰ ਦੇ, ਜਦਣ ਬਾਟੇ 'ਚ ਪੈ ਗਏ ਸਾਰੇ ਆਪਾ ਆਪਣਾ ਛੱਡ ਗਏ, ਘੁਲ ਗਏ ਸਾਰੇ ਹੀ, ਇੱਕ ਹੋ ਗਏ। ਕੀ ਹੋਇਆ? ਮਿਠਾਸ ਵਾਲਾ ਗੁਣ ਰਹਿ ਗਿਆ। ਉਹ ਮਿੱਠੇ ਬਣੀਏ। ਭਾਈ ਤੂੰ ਕੋਈ ਵੀ ਬਰਾਦਰੀ ਦਾ ਏ, ਸਿਰ ਤੇ ਪੱਗ ਬੱਝੀ ਆ, ਕਕਾਰ ਪਾਏ ਨੇ, ਸਾਡਾ ਹੀ ਗੁਰ ਭਾਈ ਆ ਨਾ। ਏਕ ਪਿਤਾ ਏਕਸ ਕੇ ਹਮ, ਇੰਜ ਬਣ ਕੇ ਰਹੋ ਮੁੱਠ 'ਚ, ਦੁਨੀਆ ਝੁਕ ਜੇਗੀ। ਸਰਦਾਰੀਆਂ, ਨਵਾਬੀਆਂ, ਇਹ ਰਾਜ ਭਾਗ ਪੈਰਾਂ 'ਤੇ ਤੁਰੇ ਫਿਰਨਗੇ। ਤੁਸੀਂ ਵੱਖੋ ਵੱਖਰੇ ਹੋ ਕੇ ਤੁਰੇ ਫਿਰਦੇ ਜੇ, ਅਗਲੇ ਇੱਕ ਨੂੰ ਆਵਾਜ਼ ਮਾਰ ਲੈਂਦੇ, ਦੂਜੇ ਦੇ ਥੱਪੜ ਮਾਰ ਦਿੰਦੇ ਨੇ, ਇੱਕ ਨੂੰ ਅਹੁਦਾ ਦੇ ਦਿੰਦੇ, ਦੂਜੇ ਨੂੰ ਪੈਰ 'ਚ ਰੋੜ ਦਿੰਦੇ ਨੇ। ਅਸੀਂ ਅਹੁਦਿਆਂ ਦੇ ਲਾਲਚ 'ਚ ਨਾ ਪਈਏ।